ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਹੋ ਗਿਆ ਇਸ ਟਾਈਮ ਪਹੁੰਚ ਚੁੱਕਿਆ ਵਾਂ ਆਪਦੇ ਪਿੰਡ ਦੇ ਵਿੱਚ, ਮੁੱਦਕੀ ਸ਼ਹਿਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਦੋਂ ਤੁਸੀਂ ਮੁੱਦਕੀ ਤੋਂ ਫਰੀਦਕੋਟ ਵਾਲਾ ਪਾਸੇ ਵਾਲੇ ਨੂੰ ਹਾਈਵੇ ਫੜੋਗੇ ਨਾ, ਫੜਦਿਆਂ ਸਾਰ ਤੇ ਤੁਹਾਨੂੰ ਮਿੱਤਰੋ ਜਦੋਂ ਤੁਸੀਂ ਮੁੱਦਕੀ ਵਾਲੇ ਪਾਸਿਓਂ ਨਿਕਲ ਕੇ ਫਰੀਦਕੋਟ ਵਾਲੀ ਸਾਈਡ ਨੂੰ ਵਧੋਗੇ, ਉਸੇ ਹੱਥ ਹੀ ਮਿੱਤਰੋ ਤੁਹਾਨੂੰ ਪਹਿਲਾ ਢਾਬਾ ਮਿਲੂਗਾ। ਪਹਿਲੇ ਢਾਬੇ ਦੇ ਨਾਲ ਹੀ ਬਿਲਕੁਲ ਪਈ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦੇ ਆਉਂਦੀ ਆ। ਨਾਮ ਪੁੱਛ ਦਿੰਨਾ, ਡਿਟੇਲ ਲੈ ਦਿੰਨਾ, ਕੱਲੀ ਕੱਲੀ ਜਾਣਕਾਰੀ ਲੈ ਦਿੰਨਾ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਕਿੰਨੇ ਦਿਨ ਮੈਂਹ ਇਹਦੇ ਵਿੱਚ ਬਾਕੀ ਆ। ਵੱਡੀ ਗੱਲ ਇਹ ਆ ਵੀ ਮੈਂਹ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ ਕਰਮਾਂ ਵਾਲੀ। ਆਜੋ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਚਾਚਾ ਠੀਕ ਠਾਕ ਆ?
ਹਾਂ, ਠੀਕ ਠਾਕ ਜੀ, ਕਿਰਪਾ।
ਚਲੋ ਸ਼ੁਕਰ ਆ। ਅੱਛਾ, ਪਹਿਲਾਂ ਤਾਂ ਇੱਕ ਵਾਰੀ ਆਪਣਾ ਨਾਮ ਦੱਸ ਦਈਏ ਜੀ।
ਮੱਖਣ ਸਿੰਘ ਜੀ।
ਮੱਖਣ ਸਿੰਘ ਔਲਖ ਹੈ ਨਾ ਜੀ?
ਹਾਂਜੀ।
ਠੀਕ ਆ। ਅੱਛਾ ਮੱਖਣ ਬਾਈ, ਘਰ ਆਪਣਾ ਆ ਗਿਆ, ਕਿਹੜਾ ਢਾਬਾ ਰਹਿ ਗਿਆ ਆ?
ਇਹ ਰਾਜੂ ਦਾ ਢਾਬਾ ਜੀ।
ਰਾਜੂ ਦਾ ਢਾਬਾ, ਠੀਕ ਆ।
ਫਰੀਦਕੋਟ ਰੋਡ ਤੇ। ਹਾਂ, ਮੁੱਦਕਿਓਂ ਆਉਂਦੇ ਆ ਚੜ੍ਹਦੇ ਵਾਲੇ ਪਾਸੇ ਘਰ ਆਪਣਾ।
ਅੱਛਾ ਮੱਖਣ ਬਾਈ, ਮੈਂ ਚੜ੍ਹਦੇ ਵਾਲੇ ਪਾਸੇ ਮੁੱਦ ਕਿਉਂ ਆਣਾ।
ਹਾਂ ਹਾਂਜੀ
ਅੱਛਾ ਬਾਈ, ਮੈਂ ਕਿਹਾ ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂਣਾ ਐਤਕੀ ਨੇ?
ਹਾਂਜੀ। ਇਹਨੇ ਤੀਜੇ ਸੂਣਾ ਜੀ।
ਤੀਜੇ ਸੂਏ ਐਤਕੀ ਨੇ ਬੱਚੇ ਨੂੰ ਜਨਮ ਦੇਣਾ ਹਨਾ?
ਹਾਂਜੀ ਹਾਂਜੀ।
ਠੀਕ ਆ। ਅੱਛਾ ਬਾਈ, ਕੀ ਇਹਦੇ ਦੁੱਧ ਦਾ ਰਿਕਾਰਡ ਰਿਕੂਡ ਰਿਹਾ ਹੋਇਆ?
ਰਿਕਾਰਡ ਇਹਦਾ ਜੀ ਪਿਛਲੇ ਸੂਏ ਆਪਾਂ 14 ਕਿਲੋ ਦੁੱਧ ਚੋਇਆ, ਬੜਾ ਹੱਸ ਕੇ।
ਪਿਛਲੇ ਸੂਏ 14 ਕਿਲੋ ਦੁੱਧ।
ਹਾਂ ਹਾਂ
ਅੱਛਾ ਜੀ, ਓਕੇ ਦੀ ਮਤਲਬ ਦਿੱਤਾ ਹੋਇਆ ਨੇ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਹੁਣ ਫਿਰ ਇਹਦਾ ਮਤਲਬ ਚਵਾਈ ਚਵੂਈ ਆ ਜਿਹੜੀ ਉਹ ਪੋਲੀ ਆ ਜਾਂ ਨਰਮ ਆ?
ਪੂਰੀ ਪੋਲੀ ਆ ਜੀ, ਫਿਰ ਸੀਲ ਸਲਾਗਾ ਕੋਈ ਚੋਈ ਜਾਵੇ, ਇਹਨੂੰ ਹੱਥ ਦਾ ਨਹੀਂ ਕੋਈ।
ਠੀਕ ਆ। ਅੱਛਾ, ਦਿਨ ਕਿੰਨੇ ਲੈ ਜੂਗੀ ਹਜੇ ਬਾਈ?
ਹਾਂਜੀ ਹਾਂ। ਇਹ ਦਿਨ ਤਾਂ ਹੁਣ ਦਿਨਾਂ ਤੇ ਹੀ ਮੰਨ ਕੇ ਚੱਲ, ਉਹ ਵੀ ਭਲਾ ਪਰਸੋਂ ਸੂਪੇ।
ਠੀਕ ਆ। ਅੱਛਾ, ਵਲ ਵੁਲ ਤਾਂ ਲੇਵਾ ਤਾਂ ਫਿਰ ਕਰਮਾਂ ਵਾਲੀ ਜਾਂ ਤਿਆਰ ਹੋ ਗਏ ਮੈਂ ਦਿਨ ਕਹਿ।
ਹਾਂ, ਤਿਆਰ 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 ਆ। ਹਾਂ, ਬਸ ਇਹ ਕੱਢ ਜੂਗੀ ਆ ਬਸ 2 ਦਿਨਾਂ ਚ। ਹਾਂ, ਬਸ ਗੋਲ ਹਾਂ ਜੀ, ਬਸ ਹਾਂ ਜੀ, ਹਾਂ ਛੇ ਲਾਉਂਦੀਆਂ।
ਹਾਂ, ਹੁਣ ਹੀ ਲਾਏ ਪਏ ਹਨਾ, ਮਤਲਬ ਕਈ ਮਈਆਂ 5-7 ਦਿਨਾਂ ਚ ਬਣਦੀਆਂ। ਹੂੰ, ਠੀਕ ਆ ਬਾਈ।
ਹਾਂ, ਵਲ ਛਲ ਕੱਢ ਜੂਗੀ 2-3 ਦਿਨਾਂ ਚ।
ਅੱਛਾ, ਰੇਟ ਕੀ ਤੈਅ ਕੀਤਾ ਵਾ ਬਾਈ?
ਇਹ 1,35,000 ਆ ਜੀ।
1,35,000 ਆ, ਮਾਣ ਤਾਣ ਹੋ ਜੂ ਇਹਦੇ ਵਿੱਚ?
ਹਾਂ ਜੀ, ਚਲੋ ਮੌਕੇ ਤੇ ਤਾਂ ਹੋ ਹੀ ਜਾਂਦਾ ਉਹਨਾਂ ਕੁ।
ਠੀਕ ਆ। ਕਿ ਨੰਬਰ ਸਾਂਝਾ ਕਰ ਦਈਏ ਬਾਈ ਜੀ?
ਹਾਂ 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 ਜੀ, ਕਰ ਦਿਓ।
ਹਾਂਜੀ, ਦੱਸਿਓ
ਹਾਂ, 94647 65693, 94647 65693।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਹੈ ਜੀ।
ਮੱਖਣ ਸਿੰਘ, 50 ਵਾਲੇ ਵੀ ਕਹਿ ਦਿੰਦੇ ਆ ਔਲਖ।
ਤੇ ਔਰ ਠੀਕ ਆ ਬਾਈ, ਗੱਲਬਾਤ ਦੇ ਤੋਰ ਦਿਓ ਹੁਣ, ਕੱਢਿਓ ਮਾੜੀ, ਮੈਨੂੰ ਖੋਲ ਦਿਓ ਜੀ।
ਹਾਂਜੀ ਹਾਂਜੀ
ਲੈ ਵੀ ਮਿੱਤਰੋ, ਗੱਲਬਾਤ ਦੇ ਲਈ ਨੰਬਰ ਲਾਤਾ ਵਾ ਸਕਰੀਨ ਦੇ ਉੱਤੇ, ਰੇਟ ਕਰਤਾ ਵਾ 1,35,000 ਰੁਪਈਆ ਬਾਈ ਨੇ। ਵੇਲ ਬਾਡੀ ਪਲੀ ਨਿੱਗਰ ਮੌਜੂਦ ਵਾਲੀ ਮੈਂਹ ਆ, ਵਜੂਦ ਬਹੁਤ ਆ ਮੈਂਹ ਦੇ ਵਿੱਚ, ਲੇਵਾ ਬਹੁਤ ਚੰਗਾ ਵਾ, ਕਰੈਕਟਰ ਸਾਰੇ ਮਾਰਕਿੰਗ ਦੇ ਪੂਰੇ ਕਰਦੀ ਆ ਜਿੰਨੇ ਹੈਗੇ ਆ। ਬਾਕੀ ਸਲੱਗ ਬਹੁਤ ਆ। ਮੈਂ ਆਫ ਕੈਮਰੇ ਤੇ ਗੱਲ ਬਾਈ ਇਹਨਾਂ ਦੀ, ਇਹਨੂੰ ਕੋਈ ਕਰਮਾਂ ਵਾਲੇ ਨੂੰ ਨਿੰਦ ਵਿਚਾਰ ਨਹੀਂ, ਭਾਵੇਂ ਦੀ ਬੁੜੀ ਚੋਈ ਜਾਵੇ, ਭਾਵੇਂ ਦੀ ਬੰਦਾ ਚੋਈ ਜਾਵੇ। ਤੇ ਸੁਭਾਅ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਵੀ ਮੈਂਹ ਦੱਸਦੀ ਪਈ ਆ ਵੀ ਮੇਰਾ ਕਿਹੋ ਜਿਹਾ ਸੁਭਾਅ। ਲਿਆਓ ਜੀ, ਲਿਆਓ, ਮੋੜ ਲਿਓ।
ਹਾਂਜੀ ਹਾਂਜੀ।
ਅੱਛਾ ਬਾਈ, ਹੁਣ ਮੰਨ ਲਾ ਆਪਾਂ ਪਾਸ ਪੂਸ ਕਰਨਾ ਜੇ ਕੋਈ ਆ ਜਾਊਗਾ ਤੇ ਗੱਲਬਾਤ ਤੁਸੀਂ ਇਸੇ ਫੋਨ ਤੇ ਤੈਅ ਕਰ ਲਓ, ਅੱਗੋਂ ਕੈਚ ਕਰ ਲਓਗੇ ਬਾਈ ਜੀ ਤੁਸੀਂ?
ਕਿਵੇਂ?
ਅੱਗੋਂ ਜੇ ਕੋਈ ਨੂੰ ਨਾ ਘਰ ਬਾਰ ਪਤਾ ਲੱਗਿਆ ਤੇ ਅੱਗੋਂ ਆ ਕੇ ਮਾੜਾ ਫੋਨ ਚੱਕ ਲਿਓ ਹਨਾ ਜੀ।
ਹਾਂ ਹਾਂ ਹਾਂ, ਕਰ ਲਾਂਗੇ, ਕੋਈ ਨਹੀਂ ਕੋਈ ਨਹੀਂ, ਕੋਈ ਨਹੀਂ, ਹਾਂ ਫੋਨ ਚੱਕ।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ ਤੇ ਪਿੰਡ ਆ ਮੁੱਦਕੀ, ਸ਼ਹਿਰ ਤੇ ਜ਼ਿਲ੍ਹਾ ਲੱਗਦਾ ਵਾ ਫਿਰੋਜ਼ਪੁਰ। ਮਿੱਤਰੋ, ਮੁੱਦਕੀ ਤੋਂ ਫਰੀਦਕੋਟ ਵਾਲੀ ਸਾਈਡ ਨੂੰ ਜਾਂਦੇ ਆ ਚੜ੍ਹਦੇ ਵਾਲੇ ਪਾਸੇ ਜਿਹੜਾ ਹੈ ਖੇਤਾਂ ਦੇ ਬਾਹਰ ਬਾਈ ਹੁਣਿਆਂ ਦਾ ਘਰ ਆ ਤੇ ਨਾਮ ਮੱਖਣ ਸਿੰਘ ਔਲਖ ਨਾ ਜੀ?
ਖੇਤਾਂ 'ਚ, ਹਾਂ ਖੇਤਾਂ 'ਚ ਦੱਸ ਦਿਓ। ਹਾਂਜੀ, ਰਾਜੂ ਢਾਬਾ ਨੇੜੇ ਪਈ ਮੁੜਦੀ।
ਮੱਖਣ, ਠੀਕ ਆ ਜੀ, ਧੰਨਵਾਦ।